ਓ ਵਾਹਿਗੁਰੂ ਜੀ, ਕਰੋ ਦਰਸ਼ਨ Shri Mukatsar Sahib ਜੀ ਦੇ ਤੇ ਮਾਘੀ ਦੇ ਤਿਉਹਾਰ ਤੇ, ਮਾਘੀ ਮੇਲੇ ਦੇ ਸੰਗਤ ਦਾ ਜੋੜ ਮੇਲੇ ਤੇ ਇਕੱਠ ਤੇ ਸੰਗਤਾਂ ਦਾ ਤੁਸੀਂ ਵੇਖ ਸਕਦੇ ਹੋ ਇਕੱਠ Shri Mukatsar Sahib.
ਤਰਨਤਾਰਨ ਸਾਹਿਬ ਵਾਲੇ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਿੱਖ ਕੌਮ ਦੇ ਮਹਾਨ ਸ਼ਹੀਦ ਚਾਲੀ ਮੁਕਤਿਆਂ ਦੇ ਸ਼ਹੀਦੀ ਅਸਥਾਨ ਤੇ ਆਪਾਂ ਪਹੁੰਚੇ ਹੋਏ ਆ Shri Mukatsar Sahib ਦਰਸ਼ਨ ਕਰਨ ਵਾਸਤੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਕਰੋ ਦਰਸ਼ਨ Shri Mukatsar Sahib ਮਾਘੀ ਜੋੜ ਮੇਲੇ ਤੇ।
ਓਏ ਆ ਜਾਓ ਹੁਣ। ਉਹ ਤੁਰ ਪਿਆ ਕਰੋਗਾ ਕੰਜ ਦੇ, ਉਹ ਤਾਂ ਮੁੜ ਪਿਆ ਜੀ ਹੋਰ।
ਚੱਲ।
ਦੱਸੀ ਰਾਜ।
ਇਧਰ ਭੋਗ ਲਵਾ।
ਹਰ ਹਰ ਨਾਨਕ ਪੰਤਿਆ ਨਾਨਕ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਪੰਜੇ ਵੱਡੇ ਮਾਮਲੀ ਅਣ ਸੱਚਾ ਟੋਆ, ਆਪਣੇ ਚਰਨੇ ਪਾਏ ਵਿੱਚ ਦੇ ਟੋਆ, ਸੁਖ ਟਿਕੇ ਨਿਤ ਨਵ ਟੋਆ, ਲਗੈ ਨਾਮ ਤੇ ਪਾਣੀ ਹੋਆ। ਤੇ ਉਪਜਿਆ ਨਾਨਕਾ ਸੋਈ ਪਿਰ ਹੋਆ, ਜਿਸ ਤੇ ਉਪਜਿਆ ਨਾਨਕਾ ਸੋਈ ਪਿਰ ਹੋਆ। ਪੰਜੇ ਵਦੇ ਮਾਮਲੀ ਕਾ ਸੱਚਾ ਟੋਆ, ਆਪਣੇ ਚਰਨ ਪਾਇਨ ਵਿੱਚ ਦੇ ਖੜੋਆ, ਰੋਗ ਸੁਖ ਮਿਟ ਗਏ ਨਿਤ ਨਵ ਜਿਨ ਰਣ ਨਾਮ ਤੇ ਕਿਰਪਾ ਨਵਾ।
ਸਾਹਮਣੇ ਸਾਹਮਣੇ ਹਾਂ ਨਹੀਂ।
ਤਨ ਜੀਉ ਤਹਿ ਕੋ ਜਗ ਤਨ ਜੀਉ ਤਹਿ ਕੋ ਜਗ ਮੁਖ ਤੇ ਹਰ
ਕੁੜੀਏ ਤੇ ਬੀਬੀ ਬਣਾ ਰਹੀ ਹੈ, ਨਹੀਂ ਤੇ ਮੰਮੀ ਬਣਾ ਰਹੀ ਹੈ।
ਇੱਧਰ ਬਾਬਾ ਜੀ, ਇੱਧਰ ਚਾਹ ਦਾ ਲੰਗਰ ਇੱਧਰ ਵਾਹਿਗੁਰੂ ਜੀ।
ਸਾਲ ਦੇ ਕੋਈ ਕੋਈ ਯਾਰ ਆਪਾਂ ਫਸ ਜਾਣਾ ਸੀ। ਹਾਂ ਓਏ। ਬੋਲਾ ਇੱਥੇ ਗੁੰਝਲਾਂ ਪਈਆਂ ਸੀ।